ਆਪਣਾ ਜੋਡੀ।
ਹਾਂਜੀ ਭਾਜੀ।
ਆ ਮਾਰਿਆ ਲਿਆਂਦਾ ਮਸ਼ੀਨ ਦੇ ਤੇਰੇ ਵਾਸਤੇ ਅੱਜ, ਆ ਜਾ ਆਵੇ ਪੱਲਿਆ।
ਠੀਕ ਹੈ ਭਾਜੀ।
ਠੀਕ ਹੈ, ਠੀਕ ਹੈ ਭਾਜੀ, ਮਸ਼ੀਨ ਤੇ ਲਿਆਂਦੇ ਆ।
ਠੀਕ ਹੈ ਭਾਜੀ।
ਠੀਕ ਹੈ, ਤੇ ਕਰੋ ਮਰਜੀ ਸੈਟਿੰਗ।
ਠੀਕ ਹੈ ਜੀ। ਠੀਕ
ਉਹ ਮਸ਼ੀਨ ਨਹੀਂ ਰੀਚ ਕਰਦੀ, ਇੱਟਾਂ ਕੱਢੀ ਉਧਰ।
ਆ ਵਾਲੀ ਭਾਜੀ।
ਜੈ ਜੈ।
ਭਾਜੀ ਕਰ ਦੋ ਬੰਦ ਹੁਣ, ਰੋਟੀ ਪਾਣੀ ਖਾ ਲਈਏ।
ਉਹ ਨਵੇੜ ਲਈਏ।
ਉਹ ਨਿਬੜ ਜਾਊਗਾ ਕਿਤੇ ਇੱਕ ਦਿਨ ਥੋੜਾ ਨਿਬੜਨਾ, ਦੋ ਦਿਨ ਦਾ ਕੰਮ ਆ।
ਭਾਜੀ ਤੂੰ ਫੋਨ ਤੇ ਲੱਗਾ, ਗਵਨਾ ਆ ਗਿਆ, ਉਹਨੇ ਕੜਾ ਭਰਾਵਾ ਇੱਥੇ ਫੋਨਾਂ ਤੋਂ ਬਹੁਤ ਪੈਂਦੇ ਆ ਗਵਨੇ।
ਹਾਂਜੀ ਭਾਜੀ। ਉਹ ਨਹੀਂ, ਕੋਈ ਆਪਣਾ ਕੰਮ ਨਹੀਂ ਹੈਗਾ ਇਦਾਂ ਦਾ।
ਕੀ ਗੱਲ ਹੋਈ ਭਾਜੀ?
ਕੁਛ ਨਹੀਂ ਭਾਜੀ, ਉਹ ਦੋ ਕਰੋੜ ਜੇ ਮੈਂ ਕਿਹਾ ਚੱਕ ਹੀ ਦਿੰਦਾ ਚੱਲ।
ਉਹ ਨਾ ਨਾ ਕੋਈ ਨਾ, ਮਸ਼ੀਨਾਂ ਕਰ ਦਿੰਦੇ ਆਪਾਂ।
ਉਹ ਲੈ ਭਾਜੀ, ਦੋ ਰੋੜਿਆਂ ਦਾ ਕੰਮ ਆ, ਮਸ਼ੀਨ ਕੀ ਕਰਨੀ ਆ? ਕਰੋ ਤੁਸੀਂ, ਦੇਖੋ ਗੱਲਬਾਤ ਮਾਰੋ ਭਾਬੀ ਨਾਲ।
ਰੁਕ ਮਾੜਾ ਜਿਹਾ ਆਪਣਾ ਕੱਟੀ ਮਾੜਾ ਜਿਹਾ ਫੋਨ ਇੱਕ ਵਾਰੀ।
ਯਾ ਵਧੀਆ ਯਾਰ, ਵਧੀਆ ਵਧੀਆ, ਬਾਕੀ ਹੌਲੀ ਹੌਲੀ ਚੱਲੀ ਜਾਊਗਾ।
ਉਹ ਤੁਸੀਂ ਫੋਨਾਂ ਤੇ ਲੱਗੇ ਪਏ ਆ, ਉਧਰ ਜੋੜੀ ਨੇ ਹਨੇਰੀ ਠਾਲੀ ਪਈ ਹੱਥਾਂ ਨਾਲ ਹੀ।
ਉਹ ਬਾਅਦ ਚ ਕਰਦਾ ਯਾਰ, ਬਾਅਦ ਚ ਕਰਦਾ। ਹਾਂਜੀ ਹਾਂਜੀ ਭਾਜੀ।
ਕੀ ਫਾਇਦਾ ਏਡੀ ਮਸ਼ੀਨ ਖੜੀ ਕੀਤਾ ਜੇ ਉਹਨੇ ਕੰਮ ਹੱਥਾਂ ਨਾਲ ਕਰਨਾ ਸੀ।
ਉਹ ਨਾ ਨਾ ਭਾਈ, ਹੁਣ ਹੀ ਹੁਣ ਬਾ ਫੋਨ ਆ ਗਿਆ ਸੀਗਾ ਭਾਜੀ ਮਾੜਾ ਜਿਹਾ, ਸੌਰੀ ਭਾਈ ਯਾਰ, ਸੌਰੀ।
ਮਾੜਾ ਜਿਹਾ। ਹਾਂਜੀ ਮਹਾਰਾਜ ਜੋੜੀ ਜੀ, ਹੱਥਾਂ ਨਾਲ ਲੱਗਾ ਪਿਆ, ਮਸ਼ੀਨ ਦੇ ਲਿਆ ਕੇ ਤੈਨੂੰ ਸਿਰ ਦਿੱਤਾ ਸੀਗਾ, ਹੋਰ ਵੀ ਸਾਈਡਾਂ ਤੇ ਜਾਣਾ, ਸਾਰੇ ਪਾਸੇ ਜਾਣਾ।
ਹਾਂਜੀ ਭਾਜੀ। ਤੁਸੀਂ ਦੇਖਿਆ, ਤੁਸੀਂ ਤੁਸੀਂ ਆ ਕੇ ਦੇਖਿਆ ਉਹ ਕਿੱਦਾਂ ਲੱਗਾ ਸੀ ਫੋਨ ਤੇ ਹਨਾ? ਹੁਣ ਹੁਣ ਤੁਹਾਨੂੰ ਕਹਿੰਦਾ ਸੌਰੀ ਭਾਜੀ, ਸੌਰੀ ਭਾਜੀ, ਉਹ ਗੱਲਾਂ ਕਰਦਾ ਭਾਜੀ। ਮੈਂ ਉਹਨੂੰ ਕਿਹਾ ਆ ਜਾ ਤੂੰ, ਮੈਨੂੰ ਤਾਂ ਰੋਹ ਮਾਰਦਾ। ਮੈਨੂੰ ਕਹਿੰਦਾ ਜਾ ਤੂੰ ਕਰ, ਕਹਿੰਦਾ ਤੂੰ ਲੇਬਰ ਤੂੰ ਕਰਦਾ ਕਿ ਮੈਂ ਕਰਨਾ? ਕਹਿੰਦਾ ਤੂੰ ਚੱਕ ਕੇ ਹੱਥਾਂ ਸਿੱਟ, ਕਹਿੰਦਾ ਮੈਂ ਮਸ਼ੀਨ ਲਿਆਉਣਾ, ਕਹਿੰਦਾ ਰੁਕ ਜਾ ਠਹਿਰ ਕੇ ਲਿਆਉਣਾ। ਉਹ ਕਿਸੇ ਦਾ ਫੋਨ ਤੇ ਲੱਗਾ ਉਸੇ ਦਾ ਆ ਕੇ।
ਫਿਰ ਕਰਦੇ ਛੁੱਟੀ ਫਿਰ, ਕੋਈ ਗੱਲ ਨਹੀਂ, ਬੰਦਾ ਲੱਭ ਦੇ, ਠੀਕ ਹੈ,
ਕਰ ਦੋ ਭਾਜੀ, ਕਰ ਦੋ ਮੇਰੇ ਮੈਂ ਬਾਕੀ ਤੁਸੀਂ ਆਪਣੇ ਦੇਖਿਓ ਭਾਜੀ, ਮੈਂ ਐਵੇਂ ਮੈਂ ਤਾਂ ਦੇਖੋ ਮੈਂ ਵੀ ਤਾਂ ਕੰਮ ਕਰਨ ਵਾਲਾ ਬੰਦਾ ਹੀ ਆ ਭਾਜੀ।
ਕੋਈ ਗੱਲ ਨਹੀਂ। ਔਰ ਕਰਦੇ ਗੱਲ, ਠੀਕ ਹੈ।
ਠੀਕ ਠੀਕ ਆ ਭਾਜੀ, ਓਕੇ ਭਾਜੀ।
ਔਰ।
ਐਦਾਂ ਜੇ ਨਵੇਂ ਬੰਦੇ ਆ ਕੇ ਕਾਮਯਾਬ ਹੋ ਗਏ, ਅਸੀਂ ਤਾਂ ਫਿਰ ਵਿਹਲੇ ਤੁਰੇ ਫਿਰਾਂਗੇ। ਹੈਂ, ਡੱਕਾ ਕਦੀ ਤੋੜਨਾ ਨਹੀਂ ਤੇ ਕਿਹਾ ਕਦੀ ਅਸੀਂ ਮੋੜਨਾ ਨਹੀਂ। ਮਹਾਰਾਜ ਮਾਲਕਾਂ ਦੇ ਅੰਗ ਸੰਗ ਹੋ ਕੇ ਰਹੀਦਾ।